ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਆ ਤੁਹਾਡਾ Anmol Dairy Farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਕਵਰ ਕਰ ਰਹੇ ਆ ਪਿੰਡ ਛੋਟੇ ਫਿੱਡੇ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਇਸ ਪਿੰਡ ਨੂੰ ਕੋਟਕਪੂਰਾ ਪੈ ਜਾਂਦੀ ਹੈ। ਇੱਕ ਘਰੇਲੂ ਪਰਿਵਾਰ ਦੇ ਘਰੇ ਪਹੁੰਚੇ ਆ। ਨੀਲੀ ਰਾਵੀ ਆ, ਤੀਜਾ ਸੂਆ ਗੱਭਣ ਆ। ਪ੍ਰੋਪਰ ਜਾਣਕਾਰੀ ਬਾਈ ਤੋਂ ਲਵਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਅਨਮੋਲ ਡੇਅਰੀ ਫਾਰਮ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਪ੍ਰੋਪਰ ਜਾਣਕਾਰੀ ਬਾਈ ਤੋਂ ਲੈ ਲੈਂਦੇ ਆ। ਆਓ ਬਾਈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਬਾਈ?
ਵਧੀਆ ਜੀ, ਵਧੀਆ।
ਠੀਕ ਆ, ਨਾਂ ਦੱਸਿਓ ਬਾਈ।
ਨਾਂ ਕੁਲਦੀਪ ਸਿੰਘ ਜੀ, ਸਨ ਆਫ ਗੁਰਦੇਵ ਸਿੰਘ, ਤੇ ਡੇਰੇ ਦੇ ਕੋਲ ਘਰ ਆਪਣਾ।
ਠੀਕ ਹੈ, ਠੀਕ ਆ, ਠੀਕ ਆ ਬਾਈ। ਤੇ ਬਾਈ ਨੰਬਰ ਦੱਸ ਦੀ ਇੱਕ ਵਾਰੀ।
ਨੰਬਰ ਹੈਗਾ ਜੀ 70098 93517।
ਠੀਕ ਆ, ਠੀਕ ਆ। ਤੇ ਬਾਈ ਮੱਝ ਆਪਣੇ ਘਰ ਦੀ ਆ?
ਹਾਂਜੀ, ਘਰ ਦੀ ਹੈ ਜੀ।
ਠੀਕ ਆ। ਕਿੰਨਵਾਂ ਸੂਆ ਸੂਣਾ ਬਾਈ?
ਇਹਨੇ ਜੀ ਤੀਜਾ ਸੂਆ ਸੂਣਾ ਜੀ।
ਠੀਕ ਆ, ਤੀਜਾ ਸੂਆ। ਠੀਕ ਆ। ਕਿੰਨੇ ਦਿਨ ਲੈ ਜੂ ਬਾਈ?
ਇਹ ਜੀ 30 ਤਰੀਕ ਨੂੰ ਦਿਨ ਪੂਰੇ ਆ ਇਹਦੇ।
ਠੀਕ ਆ, 30 ਤਰੀਕ ਨੂੰ ਦਿਨ ਪੂਰੇ, ਅੱਜ 25 ਹੋ ਗਈ।
ਹਾਂਜੀ ਹਾਂਜੀ।
ਠੀਕ ਆ। ਤੇ ਦੂਜੇ ਸੂਏ ਕਿੰਨਾ ਕੁ ਦੁੱਧ ਕੱਢਿਆ ਬਾਈ ਇਹਦਾ?
ਇਹਨੇ 12-13 ਕਿਲੋ ਦੁੱਧ
12-13 ਕਿਲੋ ਦੇ ਲਗਭਗ ਕੱਢਿਆ।
ਹਾਂਜੀ।
ਠੀਕ ਆ। ਲਓ ਬਈ, ਦੂਜਾ ਸੂਆ ਜੇ ਗੱਲ ਕਰੀਏ ਬਾਈਆਂ ਦਾ, ਇਹਨੇ 12-13 ਕਿਲੋ ਦੇ ਲਗਭਗ ਦੁੱਧ ਕੱਢਿਆ। ਤੇ ਕੱਦ ਕਾਠ ਸੋਹਣਾ, ਫੇਸ ਚੈੱਕ ਕਰ ਸਕਦੇ ਆ, ਸਿੰਗ ਬਿਲਕੁਲ ਕੁੰਡਾ, ਸੋਹਣੀ ਬਲੱਡ ਲਾਈਨ ਦੇ ਵਿੱਚ ਆ ਦੋਸਤੋ। ਨੀਲੀ ਰਾਵੀ ਢਾਂਚਾ, ਕੱਦ ਕਾਠ ਪੂਰਾ ਵੱਡਾ, ਚਾਰੇ ਪੈਰ ਚਿੱਟੇ ਆ, ਫੇਸ ਸਾਰਾ ਚਿੱਟਾ, ਪੂਛ ਉੱਪਰ ਤਾਈਂ ਚਿੱਟੀ। ਤੇ ਬਾਕੀ ਦੋਸਤੋ ਥੱਲੋਂ ਢਿੱਡ ਵੀ ਜੇ ਗੱਲ ਕਰੀਏ ਹਵਾਨੇ ਤੋਂ ਲੈ ਕੇ ਬਾਹੂਆਂ ਤਾਈਂ ਸਾਰਾ ਹੀ ਚਿੱਟਾ ਦੋਸਤੋ। ਤੇ ਥਣਾਂ ਦੀ ਗੱਲ ਕਰੀਏ ਤਾਂ ਤੁਹਾਨੂੰ ਜੱਜਮੈਂਟ ਨੇੜੇ ਹੋ ਕੇ ਕਰਵਾ ਦਿੰਦੇ ਆ, ਵੇਖ ਸਕਦੇ ਆ, ਅੱਧਾ ਹਵਾਨਾ ਚਿੱਟਾ, ਅੱਧਾ ਦੋਸਤੋ ਹੈਗਾ ਬਲੈਕ। ਤੇ ਥਣਾਂ ਦਾ ਸਾਈਜ਼ ਬਹੁਤ ਸੋਹਣਾ। ਬਾਕੀ ਦੋਸਤੋ 5 ਦਿਨ ਬਾਈ ਦੇ ਦੱਸਣ ਮੁਤਾਬਕ ਇਹਦੇ ਸੂਣ ਚ ਬਾਕੀ ਆ, ਦੇਖ ਸਕਦੇ ਆ। ਬਾਕੀ ਦੋਸਤੋ ਜੇ ਗੱਲ ਕਰੀਏ ਸੀਲ ਸਾਊ ਆ, ਕੋਈ ਭੱਜਾ ਨੱਸੀ ਨਹੀਂ ਕਰਦੀ, ਦੇਖ ਸਕਦੇ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ। 12-13 ਕਿਲੋ ਦੇ ਲਗਭਗ ਇਹਨੇ ਦੁੱਧ ਕੱਢਿਆ। ਤੋਰ ਕੇ ਤੁਹਾਨੂੰ ਵਿਖਾ ਦਿੰਦੇ ਆ। ਲੈ ਵੀ ਖੋਲੀ, ਇੱਕ ਵਾਰੀ ਗੇੜਾ ਕਢਵਾ ਦੀ। ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਖੇਤੀਬਾੜੀ ਦਾ ਕੰਮ ਆ। ਖੇਤੀਬਾੜੀ ਦੇ ਨਾਲ ਨਾਲ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਇੱਕ ਤੀਜਾ ਸੂਆ ਗੱਭਣ ਮੱਝ ਜਿਹੜੀ ਬਾਈ ਨੇ ਸੇਲ ਕਰਨੀ ਸੀ, ਉਹਦੀ ਤੁਹਾਨੂੰ ਡਿਟੇਲ ਪ੍ਰੋਪਰ ਲੈਤੀ ਆ। ਜਿਹੜੇ ਵੀਰ ਦੇ ਪਸੰਦ ਹੋਵੇ, ਤਸੱਲੀ ਤੁਸੀਂ ਇੱਥੇ ਆ ਕੇ ਆਪਦੀ ਕਰ ਲੈਣੀ ਹੈ। ਕੱਦ ਕਾਠ ਨੂੰ ਜੇ ਗੱਲ ਕਰੀਏ, ਕੱਦ ਕਾਠ ਪੂਰਾ ਵੱਡਾ। ਮੋੜ ਲਾ। ਬਾਕੀ ਸਾਫ ਸੁਥਰੀ ਹੈ, ਇੱਥੇ ਆਉਂਗੇ ਤਾਂ ਤੁਹਾਡੇ ਜ਼ਰੂਰ ਪਸੰਦ ਆਊਗੀ। ਕੋਈ ਉੱਤੋਂ ਪੋਲੀ ਨਹੀਂ ਪਈ। ਜੇ ਗੱਲ ਕਰੀਏ ਅਨੁਮਾਨ ਆ ਵੀ ਹਫਤੇ ਦੇ ਲਗਭਗ ਇਹਨੇ ਸੂਣ ਦੇ ਵਿੱਚ ਲੈ ਜਾਣੇ ਆ।
ਬਈ ਇਹਦੇ ਰੇਟ ਦੀ ਗੱਲ ਕਰੀਏ ਤਾਂ ਫਿਰ ਰੇਟ ਕੀ ਕਰਦੇ ਆ?
ਰੇਟ ਫੋਨ ਤੇ ਕਰਾਂਗੇ।
ਰੇਟ ਫੋਨ ਤੇ ਕਰਾਂ।
ਹਾਂਜੀ।
ਠੀਕ ਹੈ। ਲਓ ਵੀ, ਰੇਟ ਇਹਦਾ ਫੋਨ ਤੇ ਹੋ ਜਾਣਾ। ਜਿਹੜੇ ਵੀਰ ਦੇ ਪਸੰਦ ਹੋਵੇ ਤਾਂ ਨੰਬਰ ਚੱਲ ਰਿਹਾ ਬਾਈ ਦਾ ਸਕਰੀਨ ਤੇ, ਤੇ ਜਿਹੜੇ ਮੇਰੇ ਵੀਰ ਨੇ ਦੋਸਤੋ ਇਦਾਂ ਦੀ ਵੀਡੀਓ ਬਣਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਨੰਬਰ 9781511307। ਤੇ ਮਿਲਦੇ ਹਾਂ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ।